ਤਾਂ ਵੀਰੋ, ਕਈ ਦਿਨ ਹੋ ਗਏ ਆਪਾਂ ਵੀਡੀਓ ਨਹੀਂ ਬਣਾਈ ਸੀ ਤੇ ਅੱਜ ਆਪਾਂ ਆਏ ਆਪਣੀ ਨਵੀਂ ਵੀਡੀਓ ਲੈ ਕੇ। ਤੇ ਪਿੰਡ ਦੌਲਤਪੁਰ ਦੇ ਵਿੱਚ ਕਹਿੰਦੇ ਬਹੁਤ ਪਾਣੀ ਆ ਗਿਆ, ਤਾਂ ਅੱਜ ਤੁਹਾਨੂੰ ਦਿਖਾਉਂਦੇ ਆ ਖੇਤਾਂ ਦਾ ਹਾਲ ਤੇ ਵੀਡੀਓ ਬਣਾ ਕੇ। ਚਲੋ ਫਿਰ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਬਸ।
ਆਹ ਦੇਖੋ ਵੀਰੇ, ਕਿਵੇਂ ਪੁਲੀਆਂ ਚੱਲ ਰਹੀਆਂ। ਦੇਖੋ ਪੁਲੀਆਂ, ਇਹ ਜੀਰੀ ਵੀ ਪੂਰੀ ਡਬੋਤੀ ਤੇ ਇੱਧਰ ਵੀ ਪੁਲੀ ਚੱਲ ਰਹੀ ਆ। ਤੇ ਆਹ ਦੇਖੋ ਵੀਰੇ, ਇੱਥੇ ਦੀ ਸੜਕ ਦੇ ਉੱਤੇ ਪਾਣੀ ਚੱਲ ਪਿਆ। ਇਸ ਤੋਂ ਅੱਧਾ ਘੰਟਾ ਪਹਿਲਾਂ ਮੈਂ ਇੱਥੋਂ ਹੀ ਗਿਆ ਸੀ ਖੇਤ ਚੋਂ, ਤੇ ਪਾਣੀ ਕਹਿੰਦੇ ਹਲੇ ਸੜਕ ਤੋਂ ਚੱਲਿਆ ਨਹੀਂ, ਤੇ 5 ਮਿੰਟ 15 ਮਿੰਟ ਬਾਅਦ ਆਪਾਂ ਆਏ ਹਾਂ ਤੇ ਪਾਣੀ ਚੱਲ ਪਿਆ। ਤੇ ਬਾਰਿਸ਼ ਹੁਣ ਥੋੜ੍ਹੀ ਥੋੜ੍ਹੀ ਰੁਕ ਗਈ। ਇਹ ਹਮਾਰੇ ਬਈਏ ਵੀ ਕਹਿੰਦੇ ਅੱਜ ਵਿਹਲੇ ਹੋ ਗਏ ਤੇ ਪਾਣੀ ਚੱਲ ਗਿਆ। ਤੇ ਇੱਧਰ ਦੇਖੋ ਬਾਈ, ਪਾਣੀ ਆ ਗਿਆ ਬਹੁਤ ਦੌਲਤਪੁਰ ਦੇ ਵਿੱਚ। ਤੇ ਕਹਿੰਦੇ ਜੇ 15-20 ਮਿੰਟ ਹੋਰ ਮੀਂਹ ਆ ਗਿਆ ਤੇ ਕਹਿੰਦੇ ਸੜਕ ਦੇ ਉੱਤੋਂ ਵੀ ਚੱਲ ਜੂਗਾ। ਸੜਕ ਦੇਖੋ ਖੇਤਾਂ 'ਚੋਂ ਕਿੰਨੀ ਉੱਤੇ ਆ। ਤੇ ਜੇ 15 ਮਿੰਟ, ਉਹ ਦੇਖੋ ਬਾਈ, ਤੁਹਾਨੂੰ ਦਿਖਾਉਂਦੇ ਆ, ਉਹ ਦੇਖੋ। ਤੇ ਆ ਪਾਣੀ ਹੋ ਗਿਆ ਦੇਖ ਬਹੁਤ। ਤੇ ਇੱਧਰ ਦੇਖੋ ਪ੍ਰਵਾਸੀ ਪੰਛੀ ਵੀ ਕਿਵੇਂ ਪਾਣੀ ਦੇ ਵਿੱਚੋਂ ਆ ਰਹੇ ਨੇ। ਕਾਫੀ ਪਾਣੀ ਹੋ ਗਿਆ ਇੱਥੇ। ਬਣਾ ਲਈ, ਬਣਾ ਲਈ। ਇਹ ਦੇਖੋ ਬਾਈ, ਕਿੰਨਾ ਪਾਣੀ ਆ ਗਿਆ। ਇਹ ਵੀ ਅੱਜ ਫ੍ਰੀ ਹੋ ਗਿਆ ਬੰਦਾ। ਪਾਣੀ ਬਹੁਤ ਆ ਗਿਆ, ਕੋਈ ਖਰਚਾ ਪਾਣੀ ਭੇਜੋ ਇਹਨਾਂ ਵਾਸਤੇ, ਇਹ ਵੀ ਫ੍ਰੀ ਹੋ ਗਏ। ਤੇ ਕਾਫੀ ਪਾਣੀ ਆ ਗਿਆ। ਦੇਖੋ ਭਾਈ, ਜੀਰੀ ਡੁੱਬ ਗਈ। ਤੇ ਇੱਧਰ ਵੀ ਦੇਖੋ, ਕੱਲ੍ਹ ਲਾਈ ਸੀ। ਤੇ ਇੱਧਰ ਵੀ ਡੁੱਬ ਗਈ, ਇੱਧਰ ਵੀ ਡੁੱਬ ਗਈ, ਪਾਣੀ ਆ ਗਿਆ ਕਾਫੀ। ਤੇ ਇੱਧਰ ਦੇਖੋ ਬਾਈ, ਪਾਹੀ ਦੇ ਉੱਤੋਂ ਪਾਣੀ ਚੱਲ ਗਿਆ ਤੇ ਕਾਫੀ ਪਾਣੀ ਆ ਗਿਆ। ਮੀਂਹ ਕਾਫੀ ਪੈ ਗਿਆ, ਸਵੇਰ ਦੇ 7 ਵਜੇ ਦਾ ਮੀਂਹ ਪੈ ਰਿਹਾ ਇੱਥੇ, 12 ਵੱਜ ਗਏ। ਤੇ ਆਹ ਆਪਣੀ ਦੇਖੋ ਵੀਰੇ, ਜੀਰੀ ਲਗਾਈ ਸੀ ਆਪਾਂ, ਦੇਖੋ ਬਾਈ, ਸਾਰੀ ਡੁੱਬ ਗਈ ਹੈ ਜੀਰੀ ਤੇ ਪਾਣੀ ਵੱਟਾਂ ਦੇ ਉੱਤੇ ਚੱਲ ਗਿਆ। ਤੇ ਆਹ ਦੇਖੋ, ਸਾਰੀ ਜੀਰੀ ਆਪਣੀ ਡੁੱਬ ਗਈ। ਦੇਖੋ ਪਾਣੀ ਓ ਪਾਣੀ ਕਹਿੰਦੇ ਚਾਰੇ ਪਾਸੇ। ਪਿੰਡ ਦੌਲਤਪੁਰ ਦੇ ਵਿੱਚ ਬਹੁਤ ਮੀਂਹ ਪਿਆ ਕਹਿੰਦੇ ਰਾਤ ਦਾ। ਕਹਿੰਦੇ ਰਾਤ ਤਾਂ ਘੱਟ ਹੀ ਪਿਆ ਸੀ, ਕਹਿੰਦੇ ਸਵੇਰੇ 7 ਵਜੇ ਤੋਂ ਜ਼ਿਆਦਾ ਮੀਂਹ ਚੱਲ ਗਿਆ। ਤੇ ਇੱਥੇ ਤੇ ਪਾਣੀ ਹੋ ਗਿਆ ਬਹੁਤ ਜ਼ਿਆਦਾ ਤੇ ਆਪਣੀ ਜੀਰੀ ਕਹਿੰਦੇ ਰੱਬ ਨੇ ਡੁਬੋ ਕੇ ਰੱਖਤੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਜੀਰੀ। ਤੇ ਆਹ ਦੇਖੋ ਬਈ, ਹੁਣ ਵੀ ਰੱਬ ਕਹਿੰਦੇ ਬੱਦਲ ਕਰੀ ਖੜਾ ਤੇ ਵੈਦਰ ਵੀ ਬਹੁਤ ਵਧੀਆ ਹੋ ਗਿਆ।
ਤੇ ਆਹ ਜੀਰੀ ਦੇਖੋ ਬਾਈ, ਇਹ ਆਪਾਂ ਲਗਾਈ ਹੋਈ ਸੀ 3 ਕਿੱਲੇ। ਤੇ ਆਹ ਦੇਖੋ, ਇਹ ਤਾਂ ਥੋੜ੍ਹੀ ਥੋੜ੍ਹੀ ਕਹਿੰਦੇ ਚਮਕ ਰਹੀ ਆ। ਤੇ ਆਹ ਬਾਈ ਪੇਡਾ ਕਰ ਗਈ, ਇਹਦਾ ਕੋਈ ਚੱਕਰ ਨਹੀਂ, ਪਾਣੀ ਉਤਰ ਜਾਏਗਾ ਤੇ ਆਹ ਵੀ ਸੈੱਟ ਰਹੂਗੀ, ਇਹਦਾ ਕੋਈ ਆਪਾਂ ਨੁਕਸਾਨ ਨਹੀਂ ਹੈਗਾ। ਤੇ ਜਿਹੜੀ ਪਿੱਛੇ ਦਿਖਾਈ ਸੀ ਆਪਾਂ ਨੂੰ, ਉਹਦਾ ਵੀ ਕੋਈ ਨੁਕਸਾਨ ਨਹੀਂ ਹੈ, ਕਿਉਂ ਪੇਡਾ ਕਰ ਗਈ ਆ ਜੀਰੀ ਤੇ ਵਧੀਆ ਚੱਲੀ ਹੋਈ ਆ ਜੀਰੀ। ਤੇ ਪਾਣੀ ਚਾਰੇ ਪਾਸੇ ਫੁੱਲ ਹੋ ਗਿਆ ਤੇ ਹਾਲੇ ਰੱਬ ਦਾ ਕੋਈ ਪਤਾ ਨਹੀਂ ਕਿੰਨਾ ਕੁ ਪਾਵੇ ਹੋਰ ਰੱਬ ਮੀਂਹ। ਤੇ ਹੁਣ ਥੋੜ੍ਹਾ ਮੌਸਮ ਸਾਫ਼ ਹੋਇਆ ਸੀ ਤੇ ਆਪਾਂ ਬਲੌਗ ਬਣਾਉਣ ਆਏ ਸੀ। ਆਹ ਦੇਖੋ ਬਾਈ, ਚਲੋ ਆਪਣੇ ਤੁਹਾਨੂੰ ਮੋਟਰ ਤੇ ਲੈ ਕੇ ਜਾਂਦੇ ਹਾਂ। ਤੇ ਵੀਰੋ, ਆਹ ਕਿੱਲਾ ਆਪਾਂ ਕੱਲ੍ਹ ਲਾਇਆ ਸੀ ਤੇ ਆਹ ਤਾਂ ਦੇਖੋ ਬਈ, ਦਿਖ ਹੀ ਨਹੀਂ ਰਹੀ ਜੀਰੀ ਹੈਗੀ ਹੈ ਕਿ ਨਹੀਂ ਇਹਦੇ 'ਚ। ਆਹ ਪਹੀ ਆਪਣੀ, ਪਹੀ 'ਚੋਂ ਪਾਣੀ ਦੇਖੋ ਕਿਵੇਂ ਚੱਲ ਰਿਹਾ। ਆਹ ਦੇਖੋ ਪਾਣੀ। ਤੇ ਚੱਲਦੇ ਹਾਂ ਤੁਹਾਨੂੰ ਆਪਣੀ ਮੋਟਰ ਤੇ ਲੈ ਕੇ। ਤੇ ਦੇਖੋ ਵੀਰੇ, ਕੱਲ੍ਹ ਆਪਾਂ ਕਿੱਲਾ ਲਾਇਆ ਸੀ ਤੇ ਤੁਸੀਂ ਆਪੇ ਦੇਖ ਲਓ, ਇਹਦਾ ਐਂ ਲੱਗ ਰਿਹਾ ਜਿਵੇਂ ਇਹਦੇ 'ਚ ਹਲੇ ਜੀਰੀ ਲੱਗੀ ਨਹੀਂ, ਪਰ ਲੱਗੀ ਹੋਈ ਹੈ ਇਹਦੇ 'ਚ ਜੀਰੀ, ਦੇਖ ਲਓ। ਤੇ ਆਹ ਪਾਣੀ ਦੇਖੋ ਪਹੀ 'ਚੋਂ ਕਿਵੇਂ ਚੱਲ ਰਿਹਾ। ਤੇ ਇੱਧਰਲੀ ਜੀਰੀ ਦਾ ਆਪਾਂ ਨੂੰ ਵੈਸੇ ਨੁਕਸਾਨ ਤਾਂ ਹੈ ਨਹੀਂ ਕੋਈ ਇਹ ਜੀਰੀ ਦਾ। ਤੇ ਆਪਾਂ ਚੱਲਦੇ ਹਾਂ, ਆਪਾਂ ਹੀ ਭਿੱਜ ਗਏ ਸਾਰੇ। ਚਲੋ ਤੁਹਾਨੂੰ ਅੱਗੇ ਲੈ ਕੇ ਦਿਖਾਉਂਦੇ ਹਾਂ। ਆਹ ਦੇਖੋ, ਚੂਹੀ ਭੱਜੀ ਫਿਰ ਰਹੀ ਆ। ਤੇ ਦੇਖੋ ਬਾਈ, ਪਾਣੀ ਦੇਖ ਲਓ ਕਿੰਨਾ ਹੋਇਆ ਹੋਇਆ, ਮੀਂਹ ਬਹੁਤ ਪੈ ਗਿਆ। ਤੇ ਹੁਣ ਰੱਬ ਵੈਸੇ ਜੇ ਨਾ ਹੀ ਪਾਵੇ ਤਾਂ ਹੀ ਚੰਗਾ। ਕਹਿੰਦੇ ਹੁਣ ਇੱਧਰ ਦੇਖ ਲਓ, ਆਹ ਜੀਰੀ ਲੱਗੀ ਹੋਈ ਹੈ ਕਿੱਲੇ 'ਚ। ਆਪਾਂ ਕੱਲ੍ਹ ਜੀਰੀ ਲਗਾਈ ਸੀ ਤੇ ਰੱਬ ਨੇ ਅੱਜ ਮੀਂਹ ਪਾ ਕੇ ਸਾਰੀ ਡੁਬੋਤੀ। ਆਹ ਦੇਖੋ ਵੀਰੇ, ਸਿਰੇ ਤੱਕ ਪਾਣੀ ਓ ਪਾਣੀ ਨਜ਼ਰ ਆ ਰਿਹਾ, ਜੀਰੀ ਤਾਂ ਕਿਤੇ ਕਿਤੇ ਹੀ ਦਿਖਦੀ ਆ। ਆਹ ਦੇਖੋ ਬਈ, ਪਾਣੀ ਪਾਣੀ, ਵੱਟਾਂ ਦੇ ਉੱਤੋਂ ਪਾਣੀ, ਪਹੀ ਦੇ ਉੱਤੋਂ ਪਾਣੀ, ਪਾਣੀ ਪਾਣੀ ਪਾਣੀ। ਟਟੀਹਰੀਆਂ ਵੀ ਦੇਖੋ ਬਾਈ, ਵਿਚਾਰੀਆਂ ਦੇ ਬੱਚੇ, ਇਹਨਾਂ ਦੇ ਬੱਚੇ ਵੀ ਪਾਣੀ 'ਚ ਤਿਰ ਗਏ। ਤੇ ਪਾਣੀ ਕਹਿੰਦੇ ਰੱਬ ਨੇ ਪਾਣੀ ਪਾਣੀ ਕਰਤਾ। ਆਹ ਦੇਖੋ, ਇਹਦੇ ਤਾਂ ਵੈਸੇ ਠੀਕ ਆ ਜੀਰੀ, 26 ਜੀਰੀ ਹੈ, 26 ਕਹਿੰਦੇ ਪੇਡਾ ਕਰ ਗਈ ਤੇ ਇਹਦਾ ਆਪਾਂ ਨੁਕਸਾਨ ਨਹੀਂ ਕੋਈ ਵੀ। ਤੇ ਇੱਧਰ ਦੇਖੋ ਬਾਈ, ਪਾਣੀ ਓ ਪਾਣੀ।
ਟਟੀਰੀਆਂ ਵਿਚਾਰੀਆਂ ਰੋ ਰਹੀਆਂ, ਇਹਨਾਂ ਦੇ ਬੱਚੇ ਵੀਰੇ ਪਾਣੀ 'ਚ ਛਿਪ ਗਏ। ਤੇ ਆਪਾਂ ਆ ਗਏ ਆਪਣੀ ਮੋਟਰ ਤੇ, ਤੇ ਤੁਹਾਨੂੰ ਆਪਣੀ ਮੋਟਰ ਦਿਖਾਉਂਦੇ ਆ ਤੇ ਪਾਣੀ ਦਿਖਾਉਂਦੇ ਆ ਨਾਲੇ ਕਿੰਨਾ ਕਿੰਨਾ ਹੋਇਆ ਹੋਇਆ ਇੱਥੇ ਵੀ। ਇੱਕ ਟਟੀਰੀ ਵਿਚਾਰੀ ਆਪਣੇ ਬੱਚਿਆਂ ਨੂੰ ਰੋ ਰਹੀ ਆ, ਇਹਦੇ ਬੱਚੇ ਪਤਾ ਨਹੀਂ ਕਿੱਥੇ ਆ, ਮੇਰੇ ਠੁੰਗਾ ਮਾਰੀ ਜਾ ਰਹੀ ਆ। ਆਹ ਦੇਖੋ, ਉੱਡਦੀ ਫਿਰ ਰਹੀ ਆ ਤੇ ਆ ਗਈ, ਆ ਗਈ, ਆ ਗਈ ਠੁੰਗ ਮਾਰਨੇ, ਇਹ ਔਰ ਮੁੜ ਗਈ। ਤੇ ਆਹ ਆਪਣੀ ਮੋਟਰ ਆ ਗਈ, ਖੇਤ ਆ ਗਿਆ ਆਪਣਾ, ਮੋਟਰ ਆ ਗਈ ਤੇ ਪਾਣੀ ਦੇਖੋ। ਤੇ ਦੇਖੋ ਵੀਰੇ, ਜੀਰੀ ਆ ਵੀ ਡੁੱਬੀ ਹੋਈ ਆ ਤੇ ਉੱਧਰ ਹਲੇ ਲੱਗੀ ਨਹੀਂ ਸੀ ਤੇ ਉਹ ਪਰੇ ਵੀ ਸਾਰੀ ਡੁੱਬੀ ਹੋਈ ਆ ਤੇ ਮੋਟਰਾਂ ਵੀ ਕਹਿੰਦੇ ਸਾਰੀਆਂ ਬੰਦ ਕਰਾਤੀਆਂ ਅੱਜ। ਇਹ ਵੈਦਰ ਬਹੁਤ ਵਧੀਆ, ਕਹਿੰਦੇ ਰੱਬ ਫੇਰ ਬੱਦਲ ਜਿਹਾ ਕਰੀ ਖੜਾ। ਤੇ ਮੋਟਰ ਤੇ ਆਪਾਂ ਆ ਗਏ ਤੇ ਵਧੀਆ ਮੌਸਮ ਹੁਣ ਵੀ ਠੀਕ ਆ, ਵੈਦਰ ਵੀ ਸਹੀ ਆ। ਤੇ ਦੇਖੋ ਬਾਈ, ਦੇਖੋ ਪਾਣੀ, ਦੇਖੋ ਪਾਣੀ। ਤੇ ਵੀਰੋ, ਇਹ ਪਾਣੀ ਓ ਪਾਣੀ। ਤੇ ਸਾਡੇ ਦੌਲਤਪੁਰ ਦੇ ਕਹਿੰਦੇ ਕ੍ਰਿਸ਼ਨ ਤੇ ਗੁਰਦੀਪ ਆ ਗਏ, ਇਹਨਾਂ ਤੋਂ ਪੁੱਛਦੇ ਆ ਖੇਤਾਂ 'ਚ ਕਿੰਨੇ ਪਾਣੀ ਹੋ ਰਿਹਾ। ਹਾਂਜੀ, ਦੱਸੋ।
ਜੋ ਤੇਰਾ ਹਾਲ ਆ, ਉਹੀ ਸਾਡੇ ਹਾਲ ਏ।
ਅੱਛਾ ਜੀ, ਤੇ ਤੁਹਾਡੇ ਖੇਤਾਂ 'ਚ ਵੀਰੇ ਪਾਣੀ ਹੈ ਠੀਕ ਆ ਜਾਂ ਜੀਰੀਆਂ ਜੂਰੀਆਂ
ਜਾ ਕੇ ਪਤਾ ਲੱਗੂਗਾ ਹੁਣ ਕੀ ਸਮਾਚਾਰ ਹੈ ਉੱਥੇ।
ਹਲੇ ਸਵੇਰ ਦਾ ਗੇੜਾ ਨਹੀਂ ਮਾਰਿਆ?
ਸਵੇਰ ਦਾ ਗੇੜਾ ਕੀ, ਆਣੇ ਨਹੀਂ ਦਿੱਤਾ ਹੈਗਾ।
ਤੇ ਰੱਬ ਸਵੇਰ ਦਾ ਚੱਲ ਰਿਹਾ ਨਾ।
ਰੱਬ ਤਾਂ ਸਵੇਰ ਦਾ ਚੱਲਦਾ ਪਿਆ, ਇਹ ਆਣ ਦਾ ਮੌਕਾ ਨਹੀਂ ਦਿੱਤਾ ਹੈਗਾ।
ਤੇ ਹੁਣ ਬੰਦੇ ਆਪਣੇ ਖੇਤਾਂ 'ਚ ਕਹਿੰਦੇ ਜੀਰੀ 'ਚ ਗੇੜਾ ਮਾਰਨ ਆਏ ਆ।
ਉਹ ਤੇ ਚੂਹੀ ਆ ਗਈ, ਚੂਹੀ ਆ ਗਈ।
ਚੂਹੀ, ਇਹਨੂੰ ਕ੍ਰਿਸ਼ਨ ਨੂੰ ਚੂਹੀ ਦਿਖੀ ਕਿੱਥੇ? ਉਹ ਚੂਹੀ, ਚੂਹੀ। ਤੇ ਦੇਖੋ ਵੀ ਚੂਹੀ ਵੀ ਵਿਚਾਰੀ ਪਾਣੀ 'ਚ ਤਿਰਦੀ ਪਈ ਐ। ਤੇ ਦੇਖੋ, ਦੇਖੋ, ਇਹਨੂੰ ਵੀ ਬਾਹਰ ਕੱਢੋ। ਤੇ ਆ ਗਈ, ਆ ਗਈ, ਤੇ ਆ ਗਈ, ਆ ਗਈ, ਆ ਗਈ, ਬਾਹਰ ਆ ਗਈ। ਇਹ ਦੇਖੋ ਵੀ ਇਹ ਚੂਹੀ ਕਿਵੇਂ ਪਾਣੀ ਦੇ ਮਜ਼ੇ ਲੈ ਰਹੀ ਆ। ਤੇ ਕ੍ਰਿਸ਼ਨ ਨੂੰ ਪੁੱਛਦੇ ਆ, ਕ੍ਰਿਸ਼ਨ ਦੇ ਖੇਤ। ਹਾਂਜੀ ਕ੍ਰਿਸ਼ਨ ਜੀ, ਤੁਹਾਡੇ ਖੇਤਾਂ 'ਚ ਕੀ ਸਮਾਚਾਰ ਏ? ਤੇ ਰੱਬ ਨੇ ਕਹਿੰਦੇ
ਦੂਰ ਤੋਂ ਠੀਕ ਲੱਗਦਾ, ਬਾਕੀ ਅੱਗੇ ਦੇਖੋ ਕੀ ਹੋਏਗਾ।
ਕਹਿੰਦੇ ਅੱਗੇ ਜਾ ਕੇ ਦੇਖਦੇ ਆ ਕ੍ਰਿਸ਼ਨ ਦੇ ਖੇਤਾਂ ਦਾ ਹਾਲ। ਤੇ ਕਹਿੰਦੇ ਪਾਣੀ ਵੈਸੇ ਜੀਰੀ ਦਾ ਇਹਦੀ ਬਹੁਤ ਚਿਰ ਦੀ ਪਹਿਲਾਂ ਲੱਗੀ ਆ, ਇਹਨੂੰ ਤਾਂ ਨੁਕਸਾਨ ਹੀ ਨਹੀਂ ਕੋਈ ਹੈਗਾ। ਚਲੋ ਬਾਕੀ ਤੁਹਾਨੂੰ ਜਾ ਕੇ ਦਿਖਾਉਂਦੇ ਆ ਅੱਗੇ। ਤੇ ਵੀਰੇ ਦੇਖੋ ਪਾਣੀ, ਦੇਖੋ ਪਾਣੀ ਦਾ ਹਾਲ ਬਾਈ। ਹੁਣ ਵੀ ਕਹਿੰਦੇ ਡੱਬੀਆਂ ਚੱਕੀ ਫਿਰ ਰਿਹਾ, ਕਹਿੰਦਾ ਪਾਣੀ ਲਾਉਣ ਵਾਸਤੇ ਖੇਤਾਂ 'ਚ ਮੋਟਰ ਵਾਲੀ ਪਾਣੀ, ਕਹਿੰਦਾ ਪਾਣੀ ਹੱਲੇ ਵੀ ਘੱਟ ਆ। ਦੇਖੋ ਬਾਈ, ਤੇ ਜੀਰੀ ਦੇਖੋ ਇੱਧਰ ਕਿੱਲੇ ਜੀਰੀ ਆ, ਲੱਗਦੀ ਹੈ ਨਹੀਂ ਵੈਸੇ, ਲੱਗ ਰਹੀ ਆ। ਤੇ ਆਹ ਦੇਖੋ ਵਿਚਾਰਾ ਕੱਛੇ 'ਚ ਆ ਗਿਆ ਇਕੱਲੇ ਇੱਥੇ।
ਇਹ ਦੇਖੋ ਵੀਰੇ, ਇਹ ਦੇਖੋ ਡੱਬੀ ਚੱਕੀ ਫਿਰਦਾ, ਕਹਿੰਦੇ ਪਾਣੀ ਹੱਲੇ ਲਾਣਾ ਮੈਂ ਜੀਰੀ, ਹੱਲੇ ਪਾਣੀ ਘੱਟ ਆ ਕਹਿੰਦਾ ਜੀਰੀ 'ਚ। ਦੇਖੋ ਇਹਦੀ ਜੀਰੀ 'ਚ ਪਾਣੀ ਦੇਖ ਲਓ। ਤੇ ਦੇਖੋ ਤੇ ਇੱਧਰ ਆਪਣਾ ਗੁਰਦੀਪ ਆਪਣੀ ਜੀਰੀ 'ਚ ਗੇੜਾ ਮਾਰਨ ਆਇਆ। ਕੀ ਹੋ ਗਿਆ ਗੁਰਦੀਪ? ਕਹਿੰਦਾ ਮੇਰੀ ਜੀਰੀ ਤਾਂ ਡੁੱਬ ਗਈ ਕਹਿੰਦਾ। ਤੇ ਚਲੋ ਤੁਹਾਨੂੰ ਕ੍ਰਿਸ਼ਨ ਦੀ ਜੀਰੀ ਦਿਖਾਉਂਦੇ ਆ। ਆਹ ਦੇਖੋ ਬਾਈ, ਆਹ ਥੰਬੀ ਨਾ 5 ਫੁੱਟ ਦੀ ਆ, ਕਹਿੰਦੇ ਇਹ ਵੀ ਡੁੱਬ ਗਈ। ਇੱਕ ਉਹ ਲੱਗ ਰਹੀ ਅੱਗੇ। ਤੇ ਇੱਧਰ ਵੀ ਕਹਿੰਦੇ ਜੀਰੀ ਦੇਖ ਲਓ।
ਖੋਲੋ ਦੇ ਸਕਮਾ।
ਤੇ ਸੱਤਾ ਬੈਠਾ ਆਪਣਾ ਵਿਚਾਰਾ ਸੋਚ ਰਿਹਾ ਰੱਬ ਕੀ ਕਰੇਗਾ।
ਖੋਲ ਜਾ ਰੱਬ ਆਪੇ ਖੋਲ ਦੇਗਾ, ਟੈਨਸ਼ਨ ਲੈ ਰਿਹਾ।
ਸੱਤੇ ਕਿਵੇਂ ਚੱਲ ਰਹੀ ਆ?
ਹੋਰ ਪੈਣਾ ਮੀਂਹ ਹਲੇ।
ਪਾਣੀ ਹੋਰ ਚਾਹੀਦਾ?
ਹੋਰ
ਹੋਰ ਚਾਹੀਦਾ।
ਆਪੇ ਤਾਂ ਕਹਿੰਦੇ ਆ ਮੀਂਹ ਨਹੀਂ ਪੈਂਦਾ ਹੈਗਾ, ਮੀਂਹ ਨਹੀਂ ਪੈਂਦਾ ਹੈਗਾ।
ਤੇ ਦੇਖ ਲਓ ਬਾਈ, ਇਹ ਪੂਲੀ ਚੱਲ ਰਹੀ ਆ ਤੇ ਇੱਧਰ ਨਿਕਲ ਰਹੀ ਆ ਕ੍ਰਿਸ਼ਨ ਦੇ ਖੇਤ 'ਚ।
ਬੋਤਲ ਪੀਣੀ ਆਪਾਂ ਨੇ, ਬੋਤਲ ਨਹੀਂ ਪੀਣੀ ਹੈਗੀ ਭਾਈ, ਚੋਲੇ ਚਾਰ ਵੇਲੇ ਆਪ ਨਹੀਂ ਪੀਣੀਆਂ।
ਤੇ ਕ੍ਰਿਸ਼ਨ ਉਹ ਫਿਰ ਰਿਹਾ ਦੇਖੋ ਵੀਰੇ, ਬੋਤਲਾਂ ਚੱਕਦਾ।
ਬੋਤਲ ਪੀ ਪੀ ਰਿਹਾ।
ਕਹਿੰਦੇ ਪੀ ਪੀ ਕੇ ਬੋਤਲਾਂ ਨਾ ਦਾਰੂ ਲੋਕ ਇੱਥੇ ਇਹ ਪੁਲੀ 'ਚ ਗੇਰ ਦਿੰਦੇ। ਅੱਜ ਮੀਂਹ ਪੈ ਗਿਆ ਤੇ ਸਾਰੀਆਂ ਨਿਕਲ ਗਈਆਂ। ਉਹ ਉਹਦੇ ਕਿੰਨੀ ਇਕੱਠੀਆਂ ਹੋਈਆਂ ਕ੍ਰਿਸ਼ਨ ਦੇ ਖੇਤ 'ਚ।
ਸਭ ਕ੍ਰਿਸ਼ਨ ਨੇ ਪੀ ਹੋਈਆਂ, ਅੱਜ ਨਹੀਂ ਕੱਢ ਰਹੀਆਂ ਭਾਈ, ਇਹਨੂੰ ਪੀ ਹੋਈਆਂ।
ਇਹ ਕ੍ਰਿਸ਼ਨ ਦਾ ਖੇਤ ਆ, ਇਹ ਨਾ ਇਹ ਵਾਲਾ ਕ੍ਰਿਸ਼ਨ ਦਾ ਖੇਤ ਆ। ਇਹ ਕ੍ਰਿਸ਼ਨ ਆ ਦੇਖੋ, ਇਹ ਬੋਤਲ ਵੀ ਤੁਹਾਨੂੰ ਦਿਖਾ ਦੀ ਕੱਢਦਾ ਤੇ ਇਹਦੇ ਵੀ ਥੱਲੇ ਲੁਕੋ ਦਿੰਦਾ। ਉਹ ਕਹਿੰਦਾ ਮੈਂ ਸ਼ਰਾਬ ਪੀਂਦਾ ਨਹੀਂ। ਇਹ ਵਿਚਾਰਾ ਦੇਖ ਰਿਹਾ ਹੁਣ ਮੇਰੀ ਬੋਤਲਾਂ ਕਿਵੇਂ ਕੱਢਾਂ ਮੈਂ। ਉਹ ਇਹਦੀ ਬੋਤਲਾਂ ਪਈਆਂ ਸਾਹਮਣੇ ਕਿੰਨੀਆਂ ਦੇਖੋ।
ਰੀਜ਼ਨ ਦੇਖੋ ਔਰਤੀ ਲੌਸਮੈਂਟ ਕਹਾ ਭਈ ਆਪ ਆਪਣੇ ਘਰਾਂ ਰਹੋ, ਕਹਾ ਕੋਈ ਫਾਇਦਾ ਨਹੀਂ ਹੈ ਬਾਹਰ ਨਿਕਲਣੇ ਦਾ।
ਤੇ ਗੁਰਦੀਪ ਕਹਿੰਦਾ ਵੀ ਆਪਣੇ ਆਪਣੇ ਘਰਾਂ ਰਹੋ ਤੇ ਪਾਣੀ ਕੁਝ ਵੀ ਕਰ ਸਕਦਾ, ਕਹਿੰਦੇ ਘਰ ਵੀ ਹੜਾ ਸਕਦਾ।
ਕੁਝ ਵੀ ਹੋ, ਕੁਝ ਵੀ ਭੈਣ ਦਾ ਯਾਰ, ਘਰ ਵੀ ਸਾਲਾ ਕੁੱਤਾ
ਤੇ ਸੱਤਾ ਕਹਿੰਦੇ ਛਾਲ ਮਾਰਨ ਲਈ ਤਿਆਰ ਬੈਠਾ ਇੱਧਰ ਪਾਣੀ 'ਚ। ਤੇ ਕ੍ਰਿਸ਼ਨ ਵਿਚਾਰਾ ਉਹ ਚਲਾ ਗਿਆ ਕਹਿੰਦੇ ਬੋਤਲ ਲੱਭਣ ਦੁਬਾਰਾ,
ਵੀ ਕੋਈ ਪਈ ਹੋਈ ਕਰਾ
ਤੇ ਆਪਣੀ ਬੋਤਲਾਂ ਲੁਕੋ ਰਿਹਾ ਹੈ, ਕਹਿੰਦੇ ਘਰਦਿਆਂ ਨੂੰ ਨਾ ਪਤਾ ਲੱਗ ਜੇ।
ਉਹ ਤੈ ਕੱਲਾ ਕੱਲਾ ਆਇਆ, ਅੱਜ ਹੋਰ ਨਹੀਂ ਕਿਸੇ ਲੈ ਆਇਆ।
ਤੇ ਦੇਖੋ ਕੱਲਾ ਕੱਲਾ ਜਾ ਰਿਹਾ, ਸਾਨੂੰ ਇੱਥੇ ਖੜਾ ਗਿਆ, ਕਹਿੰਦਾ ਤੁਸੀਂ ਇੱਥੇ ਖੜੋ। ਤੇ ਰੱਬ ਵੀ ਗੁੜੂ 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 ਦੁਬਾਰਾ ਕਰਨ ਲੱਗਿਆ।
ਸਾਰੇ ਮੀਂਹ ਥਰ ਕਰਕੇ ਪਿਆ 2000 ਰੁਪਏ ਪਾਣੀ ਪੀ ਲਿਆ ਥੰਨੇ ਮੈਂ
ਤੇ ਵੀਰੇ ਉਹ ਦੇਖੋ ਵਿਚਾਰੇ ਭਈਏ ਵੀ ਵਿਹਲੇ ਹੋ ਗਏ।
ਕਹਿੰਦਾ ਕਿ ਕਹਿੰਦੇ ਐਤਕੀ ਨੀ ਮੀਂਹ ਪੈਂਦਾ, ਐਤਕੀ ਨੀ ਮੀਂਹ
ਹੈ
ਹਰ ਵਾਰੀ ਲਿਆ
ਪੈਂਦਾ।
ਕਿਸ ਤੇ
ਉਹ ਉਹਨਾਂ ਲੱਕੜ ਦੇ ਜਦ ਵੀ ਲਿਖਾ ਸਾਲੇ ਮੀਂਹ ਪਵਾ ਦੇ ਆ।
ਨਾ
ਤੇ ਗੁਰਦੀਪ ਨੇ ਕਹਿੰਦੇ ਸਭ ਤੋਂ ਬਾਅਦ ਚ ਜੀਰੀ ਲਾਈ ਸੀ, ਕਹਿੰਦਾ ਮੈਂ ਸਭ ਤੋਂ ਬਾਅਦ ਚ ਲਾਣੀ ਆ। ਇਹਦੀ ਵਿਚਾਰੇ ਦੀ ਸਾਰੀ ਉਹ ਦੇਖੋ ਪਾਣੀ ਪਾਣੀ ਦਿਖ ਰਿਹਾ ਇੱਧਰ, ਜੀਰੀ ਤਾਂ ਦਿਖੇ ਨਹੀਂ ਰਹੀ।
ਜੀਰੀ ਦਿਖਣ ਲਈ
ਵੈਸੇ ਸ਼ੌਂਕ ਨੂੰ ਕੰਮ ਕਰਦਾ, ਇਹਦੇ ਕੋਲ ਪੈਸੇ ਬਹੁਤ ਆ, ਕਹਿੰਦਾ ਬਸ ਮੈਂ ਸ਼ੌਂਕ ਨੂੰ ਲਾਂਦਾ, ਹੋ ਗਈ ਠੀਕ ਆ, ਨਹੀਂ ਤਾਂ ਨਾ ਵੀ ਹੋਵੇ ਕੋਈ ਚੱਕਰ ਨਹੀਂ।
ਐਂ ਦੇਖ ਬਾਤਾਂ ਵਾਂ ਸਾਲੇ ਨੂੰ।
ਹਾਂ ਵੀ ਗੁਰਦੀਪ, ਕੁਝ ਹੋਰ ਕਹਿਣਾ ਚਾਹੋਗੇ ਤੁਸੀਂ?
ਬਿਜ਼ਨਸਮੈਨ ਆਇਆ ਕਹਿੰਦੇ,
ਕੁਝ ਕਹਿਣਾ ਚਾਹੋਗੇ ਤੁਸੀਂ? ਹਲਵਾਈ ਹੋ ਤੁਸੀਂ, ਕੋਈ ਮੀਂਹ ਨੂੰ ਰੱਬ ਨੂੰ ਕੁਝ ਕਹਿਣਾ ਚਾਹੋਗੇ?
ਨਾ ਜੀ ਨਾ ਜੀ ਨਾ ਜੀ ਨਾ, ਆਪਾਂ ਕੁਛ ਨਾ ਜੀ ਨਾ, ਆਪਾਂ ਕੁਛ
ਕੁਛ ਕਹਿ ਦੇ ਗਿਲਾ।
ਹਾਂ ਜੀ, ਤੁਸੀਂ ਜੀ ਮਨੀਮ ਸਾਹਿਬ
ਆਪਾਂ ਤਾਂ ਖੁਸ਼ ਰਹਿੰਦੇ ਆ ਵੀਰੇ।
ਖੁਸ਼ ਰਹਿੰਦੇ ਆ? ਇਹ ਕਹਿੰਦਾ ਵੀ ਮੈਨੂੰ ਪਾਣੀ ਦੀ ਹਲੇ ਲੋੜ ਆ, ਰੱਬ ਕਹਿੰਦੇ ਨੇ, ਰੱਬ ਨੂੰ ਕਹਿੰਦਾ ਵੀ ਪਾਣੀ ਹੋਰ ਲਿਆ।
ਹੋਰ ਕੱਢ ਲਓ ਧਰਤੀ ਦੇ ਵਿੱਚੋਂ ਪਾਣੀ। ਸਾਲਾ ਜਦ ਤਾਂ ਕਹਿੰਦਾ ਲਾਈਟ ਨਹੀਂ ਆਂਦੀ, ਲਾਈਟ ਨਹੀਂ ਆਂਦੀ,
ਸੱਤਾ ਕਹਿੰਦਾ ਧਰਤੀ 'ਚ ਪਾਣੀ ਕੱਢ ਦੋ।
ਹਾਂ, ਤੁਸੀਂ ਕਹਿ ਰਹੇ ਤੇ ਵੀਡੀਓ ਬਣਾਉਣ ਵਾਲੇ 2 ਦਿਨ ਲਾਈਟ ਨਹੀਂ, ਲਾਈਟ ਲਾਈਟ ਚਲਾ ਰਹੇ ਸੀ।
ਲਾਈਟ ਨਹੀਂ ਆਂਦੀ ਗਾ, ਮੀਂਹ ਨਹੀਂ ਪੈਂਦਾ ਹੈਗਾ।
ਇਹ ਭਗਵੰਤ ਮਾਨ ਨੂੰ ਕਹਿ ਰਹੇ ਆ ਵੀ ਇੱਥੋਂ ਕਿਸ਼ਤੀਆਂ ਲੈ ਕੇ ਆ ਜਾ।
ਕੱਢ
ਆਪਣੀ ਲਾਈਟ ਵਾਪਸ
ਤੇ ਭਗਵੰਤ
ਕੇ ਲੈ ਜਾ।
ਲੈ ਜਾ, ਸਾਨੂੰ ਨਹੀਂ ਚਾਹੀਦੀ ਲਾਈਟ।
ਮਾਨ ਨੇ ਸਾਰਾ ਠੇਕਾ ਥੋੜੀ ਲੈ ਰੱਖਿਆ, ਸਾਨੂੰ ਲਾਈਟ ਵੀ ਦੇਵਾ, ਕਿਸ਼ਤੀਆਂ ਵੀ ਦੇਵਾ, ਪਾਣੀ ਸਾਂਭੋ ਆਪਣਾ।
कुएं बना लो कहते चलिए कड़ा वाला।
ਲੱਕੜਾ ਵਾਲੇ ਕਰ ਰਿਹਾ।
ਤੇ ਹੁਣ ਆਪਾਂ ਚੱਲੇ ਆ ਵੀ ਜੰਗਲ 'ਚ, ਉਹ ਸਾਹਮਣੇ ਜੰਗਲ ਆ ਤੇ ਉੱਥੇ ਚੱਲੇ ਆ ਹੁਣ ਤੇ ਦੇਖਦੇ ਆ ਪਾਣੀ ਜਾ ਕੇ ਕਿੰਨਾ ਗਾ।
ਬੜਾ ਪਲਾਟ ਆ ਕਹਿੰਦੇ ਉੱਧਰ।
ਉਧਰ ਵੀ ਕਹਿੰਦੇ ਰੋਜ਼ ਰੋਜ਼ ਕੋਈ ਮਿਲ ਜਾਂਦਾ।
ਖਾਣ ਵਾਸਤੇ।
ਤੇ ਕ੍ਰਿਸ਼ਨ ਉਹ ਫਿਰ ਰਿਹਾ ਸਾਹਮਣੇ, ਦੇਖੋ ਬਾਈ ਆ ਬੰਦਾ, ਆ ਦੇਖੋ ਬੋਤਲਾਂ ਲੱਭਦਾ ਫਿਰ ਰਿਹਾ ਖੇਤ 'ਚ, ਇਹ ਕਿਸੇ ਦੀ ਰੂੜ ਰੜ ਕੇ ਆ ਗਈ ਹੋਵੇ। ਤੇ ਮੋਟਰ ਤੇ ਇੱਕ ਤਾਂ ਲੁਕੋਇਆ ਏ।
ਫੁੱਲ ਚੱਲ ਰਹੀ ਆ ਬੱਟ ਕੇ ਉੱਪਰ ਨੂੰ ਪਾਣੀ ਹੈ ਨਾ ਉਹਦੇ।
ਤੇ ਕ੍ਰਿਸ਼ਨ ਉਹ ਦੇਖੋ ਪਾਣੀ 'ਚ ਹੋ ਗਿਆ, ਬੋਤਲ ਮਿਲ ਗਈ ਮੈਨੂੰ ਲੱਗਦਾ ਉਹਨੂੰ।
ਤੁਹਾਡੇ ਚ ਲਾ ਲਈ। ਮੋਬਾਈਲ ਗਿਰਾਗਾ ਮੋਬਾਈਲ।
ਦੇਖ ਦੇਖ ਬੋਤਲ ਉਹਨੇ ਪਿੱਛੇ ਪਾਈ ਹੋਈ ਆ ਸੁੱਡੇ 'ਚ।
ਗਲਤ ਨਹੀਂ ਬਲੌਗ ਪਾਣਾ।
ਚੜਾ ਤੇਰਾ ਇਹ ਬਲੌਗ
ਪਿੱਛੇ ਪਾਈ ਹੋਈ ਆ।
ਕਾਪੀਰਾਈਟ ਲੱਗ ਜਾਣਾ।
ਹਾਂ, ਚੱਲ ਆ ਜਾ ਫਿਰ।
ਆ ਜਾ ਆ ਜਾ, ਕੋਈ ਨਹੀਂ ਯਾਰ, ਰੱਬ ਦਾ ਪਾਣੀ ਤੋਂ ਜਾਗ ਆ ਜਾ।
ਪਾਣੀ ਤਾਂ ਜਹਾਗਾ ਇਹ ਇੱਧਰ ਫੁੱਲ ਚੱਲ ਰਿਹਾ ਹੈਗਾ ਪਾਣੀ ਤਾਂ ਆਵਾਗਾ ਇਹ।
ਤਾਂ ਆਪਣੀ ਬੋਤਲ ਲੁਕੋਇਆ ਬਸ।
ਹਾਂ, ਬੋਤਲ ਆਪਣੀ ਠੱਡੇ ਮਾ ਲਾ ਲੈ।
ਤੇ ਪਾਣੀ ਦੇਖੋ ਬਾਈ ਬਹੁਤ ਹੋ ਗਿਆ ਤੇ ਰੱਬ ਕਹਿੰਦੇ ਫੇਰ ਬੱਦਲ ਕਰਕੇ ਖੜ ਗਿਆ। ਮੈਨੂੰ ਲੱਗਦਾ ਇਹ ਸੜਕ ਤੋਂ ਪਾਣੀ ਚਲਾਏਗਾ ਰੱਬ ਅੱਜ।
ਜੀਰੀ ਆ ਸਿੱਧੀ ਆ ਪਾਣੀ ਹੈ ਨਾ ਜਿਹੜਾ ਨਿਕਲ ਜਾ ਵਧੀਆ ਸਕਣਾ।
ਦੇਖੋ ਬਾਈ ਪਾਣੀ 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 ਚਾਰੇ ਪਾਸੇ ਕਹਿੰਦੇ ਪਾਣੀ ਪਾਣੀ ਕਰਤਾ।
ਬੋਤਲ ਇੱਕ ਹੀ ਹੋ ਰਹੀ।
ਤੇ ਕ੍ਰਿਸ਼ਨ ਆਪਣੇ ਕਹਿੰਦੇ ਦੂਜੇ ਤੀਜੇ ਖੇਤ ਚ ਆ ਗਿਆ, ਇੱਕ ਬੋਤਲ ਹੋਰ ਮਿਲ ਗਈ ਉਹਨੂੰ। ਤੇ ਉਧਰ ਉਹ ਵੀ ਦੇਖ ਲਓ ਬਾਈ, ਉਹ ਦੇਖੋ ਡੱਬੀ ਫੇਰ ਲਿਆ, ਕਹਿੰਦਾ ਮੈਂ ਪਾਣੀ ਲਾਣਾ ਅੱਜ।
ਇਹਨੂੰ ਪਾਣੀ ਤੋਂ ਬਿਨਾਂ ਕੋਈ ਕੰਮ ਨਹੀਂ ਹੈਗਾ।
ਤੇ ਸਾਹਮਣੇ ਜੰਗਲ ਆ ਦੇਖੋ ਬਾਈ, ਇਹ ਜੰਗਲ ਦਾ ਪਾਣੀ ਬਹੁਤ ਆਉਂਦਾ ਇੱਧਰ ਇਹਨਾਂ ਖੇਤਾਂ 'ਚ, ਆਪਣੇ ਇੱਧਰ ਖੇਤ ਆ ਤੇ ਮਾਰ ਬਹੁਤ ਆ ਇਹਨਾਂ ਖੇਤਾਂ ਨੂੰ। ਤੇ ਸੱਤਾ ਹੀ ਵਿਚਾਰਾ ਸੋਚ ਰਿਹਾ ਕੀ ਕਰੀਏ ਅੱਜ। ਤੇ ਗੁਰਦੀਪ ਤੇ ਕ੍ਰਿਸ਼ਨ ਕਹਿੰਦੇ ਚੱਲੇ, ਇਹਨਾਂ ਨੂੰ ਬੋਤਲ ਦੀ ਮਿਲ ਗਈ ਮੈਨੂੰ ਲੱਗਦਾ ਹੋਰ ਇੱਕ। ਹਾਂ ਗੁਰਦੀਪ ਕਿੱਧਰ?
ਹਾਂ, ਦੇਖਣ ਜਾ ਰਹੇ ਆ।
ਉਹ ਦੇਖ ਰਹੇ ਆ ਬਈ ਕੋਈ ਲੱਕੜੀ ਲੁੱਕੜੀ ਆ ਗਈ ਹੋਏ ਜੰਗਲ 'ਚੋਂ ਤਾਂ ਲੱਭ ਲਿਆਈਏ।
ਬਸ ਆ ਜਾ, ਫੇਰ ਕੱਢ ਰਿਹਾ ਤੂੰ।
ਇੱਕ ਉਹ ਬੰਦਾ ਦੇਖ ਲਓ ਬਈ, ਰੱਬ ਨੇ ਇੰਨਾ ਮੀਂਹ ਪਾਤਾ ਹੁਣ ਵੀ ਕਹਿੰਦਾ ਮੈਂ ਪਾਣੀ ਲਾਣਾ ਪਾਣੀ ਲਾਣਾ ਕਹਿੰਦਾ।
ਪਾਓ ਲਹਨ ਤਾਂ।
ਆ ਜਾ ਆ ਭਿੰਦਰ ਯਾਰ, ਇੰਨਾ ਪਾਣੀ ਹੋ ਗਿਆ ਯਾਰ।
ਕਹਿੰਦਾ ਹੁਣ ਮੈਂ ਦਵਾਈ ਪਾਣੀ ਆ।
ਇਸਕੀ ਵਿਚਾਰੇ ਹੀ ਪਦਾਨ ਪਾਈ ਦੀ ਤੇ ਜੀਰੀ ਮਾਂ ਉਹ ਵੀ ਰੁੜ ਕੇ ਉਹ ਪਿੰਡ ਨੂੰ ਵੱਲ ਵੱਗੀ। ਇਹ ਦੇਖ ਰਿਹਾ ਹੁਣ ਲੱਭ ਰਿਹਾ ਪਦਾਨ ਕਿੱਥੇ ਆ। ਹੁਣ ਉਹ ਰੁੜ ਕੇ ਨਾ ਉਹ ਪਿੰਡ ਦੇ ਕੋਲ ਪਹੁੰਚ ਗਈ, ਉਹ ਉੱਥੇ ਇਕੱਠੀ ਕਰਕੇ ਲੈ ਕੇ ਆਵੇਗਾ ਹੁਣ।
ਕਹਿੰਦਾ ਇਹਦੀ ਸਭ ਤੋਂ ਵਧੀਆ ਜੀਰੀ ਖੜੀ ਆ, ਦੇਖ ਆ ਦੇਖ, ਡੁੱਬੀ ਨਹੀਂ ਹੈਗੀ ਇਹਦੀ,
ਜੀਰੀ ਦੇਖੋ ਬਾਈ ਇਹਦੀ ਸਭ ਤੋਂ ਪਿੰਡ 'ਚ ਵਧੀਆ ਜੀਰੀ ਖੜੀ ਆ, ਤਾਂ ਵੀ ਰੋਂਦਾ ਮੇਰੀ ਜੀਰੀ ਡੁੱਬ ਗਈ ਡੁੱਬ ਗਈ।
ਡੁੱਬੀ ਨਹੀਂ ਹੈਗੀ। ਦੇਖ ਬਾਕੀ ਸਾਰੀ ਜੀਰੀ ਡੁੱਬ ਗਈ, ਇਹ ਪਤਾ ਨਹੀਂ ਕਿਵੇਂ ਲਾਉਂਦਾ ਜੀਰੀ।
ਤੇ ਆਹ ਖੇਤ 'ਚ ਦੇਖੋ ਬਾਈ ਜਮੀ ਨਹੀਂ ਹੈਗੀ, ਦਿਖੇ ਹੀ ਨਹੀਂ ਰਹੀ।
ਤੇ ਹੁਣ ਆਪਾਂ ਜੰਗਲ ਵੱਲ ਚੱਲੇ ਆ, ਜੰਗਲ ਦੇ ਬਿਲਕੁਲ ਕੋਲ ਪਹੁੰਚ ਗਏ।
ਜਿੱਥੋਂ ਆਈਫੋਨ ਆਣਾ।
ਤੇ ਆਪਣਾ ਆ ਵੀ ਇੱਕ ਆਪਣਾ ਖੇਤ ਆ ਦੇਖੋ ਬਾਈ, ਪਰ ਇਹ ਵੀ ਜੰਗਲ ਬਣਾਇਆ ਪਿਆ।
ਅੱਧਾ ਕਰਾਂ ਬਦਲੀ ਬੁਦਲੀ ਗੇੜਾ ਮਾਰਨਾ।
ਸੱਤਾ ਕਹਿੰਦਾ ਵੀ ਬੜਲੀ ਜਾਣਾ, ਉੱਥੇ ਵੀ ਗੇੜਾ ਮਾਰ ਕੇ ਆਣਾ।
ਉੱਥੇ ਆਈਏ ਭਾਈਚਾਰੇ ਦਾ ਹਾਲ।
ਦੇਖ ਕਿੰਨਾ ਪਾਣੀ।
ਹਾਂ ਵੀ ਜਾਣਾ ਬੜਲੀ।
ਛੱਡ ਪਰੇ, ਇੱਥੇ ਦੇਖ ਪਾਣੀ ਕਿੰਨਾ ਚੱਲਦਾ।
ਆਹ ਦੇਖੋ ਪਾਣੀ।
ਆ ਦੇ ਜਿਹੜੇ।
ਉਹ ਤਾਂ ਥੋੜਾ ਹੀ ਆ।
ਆ ਦੇ ਮੀਟਿੰਗ ਚੱਲ ਰਹੀ ਆ ਡੱਡੂਆਂ ਦੀ।
ਦੇਖੋ ਬਈ, ਆਪਣੀ ਜੀਰੀ ਦੇਖ ਲਓ, ਇਹ ਵੀ ਕੱਲ ਲਗਾਈ ਸੀ, ਇਹ ਵੀ ਡੁੱਬ ਗਈ। ਜੇ ਰੱਬ ਪਹਿਲਾਂ ਪਤਾ ਹੁੰਦਾ ਮੀਂਹ ਪਾਣਾ ਸੀ, ਆਪਾਂ ਲਗਾਣੀ ਹੋਣੀ ਸੀ।
ਮੈਨੂੰ ਪਤਾ ਨਹੀਂ, ਮੈਂ ਤਾਂ ਦੱਸ ਰਿਹਾ।
ਤੇ ਆ ਗਿਆ ਜੰਗਲ ਬਾਈ, ਇੱਥੇ ਬਹੁਤ ਜਾਨਵਰ ਰਹਿੰਦੇ ਆ, ਦੇਖ ਕੇ ਆਇਆ ਕਰੋ ਥੋੜਾ। ਵੈਸੇ ਰਹਿੰਦੇ ਤਾਂ ਕਹਿੰਦੇ ਗਇਆਂ ਤੇ ਬਾਂਦਰ ਆ, ਫਿਰ ਵੀ ਬਹੁਤ ਤਕੜੇ ਜਾਨਵਰ ਆ ਇਹ ਵੀ।
ਇੱਥੇ ਸ਼ੇਰ ਵੀ ਆ ਜਾਂਦਾ ਕਦੇ ਕਦੇ।
ਸੱਤਾ ਕਹਿੰਦਾ ਤੇ ਸ਼ੇਰ ਵੀ ਦੇਖਿਆ ਮੈਂ ਕਦੇ ਕਦੇ, ਚੀਤਾ ਵੀ ਆ ਜਾਂਦਾ ਇੱਥੇ। ਤੇ ਆਪਾਂ ਆ ਗਏ ਜੰਗਲ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਆ ਪਾਣੀ। ਆਹ ਦੇਖੋ ਬਾਈ, ਪਾਣੀ ਬਹੁਤ ਭਰ ਗਿਆ ਕਹਿੰਦੇ ਜੰਗਲ ਦੇ ਵਿੱਚ। ਤੇ ਇੱਧਰ ਦੇਖੋ, ਪੂਰਾ ਜੰਗਲ ਭਰ ਗਿਆ।
ਪਾਣੀ ਆ ਗਿਆ, ਪਾਣੀ ਆਉਣ ਡਿਆ ਜੀ। ਇਹ ਪਾਣੀ ਕਿੱਧਰ ਆਉਣ ਡਿਆ, ਇਹ ਉਹ ਨਹੀਂ ਪਤਾ।
ਤੇ ਲੋਕ ਬਹੁਤ ਪਰੇਸ਼ਾਨ ਨੇ, ਕਹਿੰਦੇ ਪਾਣੀ ਬਹੁਤ ਹੋ ਗਿਆ ਤੇ ਰੱਬ ਫੇਰ ਤਿਆਰ ਹੋ ਗਿਆ। ਤੇ ਲੱਗਦਾ ਹੈ ਸੜਕ 'ਚੋਂ ਪਾਣੀ ਟਪਾਏਗਾ ਰੱਬ ਇਸ ਵਾਰ। ਤਾਂ ਵੀਰੋ, ਪਾਣੀ ਹੋ ਗਿਆ ਬਹੁਤ ਤੇ ਦੇਖ ਲਓ ਸਾਹਮਣੇ ਬੀੜ ਜੰਗਲ 'ਚ ਆਏ ਹੋਏ ਆ ਤੇ ਪਾਣੀ ਹੋਇਆ ਹੋਇਆ ਬਹੁਤ। ਆਹ ਦੇਖੋ, ਆਲੇ ਦੁਆਲੇ ਮੇਰੇ ਪਾਣੀ ਹੀ ਫਿਰ ਰਿਹਾ, ਹੋਰ ਤਾਂ ਕੁਝ ਦਿਖ ਨਹੀਂ ਰਿਹਾ। ਤਾਂ ਵੀਰੋ ਦੇਖੋ ਪਾਣੀ ਦੌਲਤਪੁਰ ਦੇ ਵਿੱਚ ਕਹਿੰਦੇ ਬਹੁਤ ਪਾਣੀ ਆ ਗਿਆ। ਤੇ ਆਹ ਸੜਕ ਤੋਂ ਜਦੋਂ ਮੈਂ ਗਿਆ ਸੀ ਕਹਿੰਦੇ ਪਾਣੀ ਘੱਟ ਸੀ, ਤੇ ਹੁਣ ਦੇਖ ਲਓ ਵੀਰੇ, ਉਹ ਪਿੰਡ ਤੱਕ ਸੜਕ ਦੇ ਉੱਤੋਂ ਪਾਣੀ ਚੱਲ ਗਿਆ ਤੇ ਕਹਿੰਦੇ ਪਾਣੀ ਹੋ ਗਿਆ ਬਹੁਤ ਜ਼ਿਆਦਾ। ਦੇਖੋ ਵੀਰੇ।
ਜਾ ਫੋਨ ਲਿਆ।
ਪੁੱਛ ਲੈ, ਮੇਰੇ ਕੋਲ ਨੰਬਰ ਹੈਗਾ।
ਲੱਖ ਪੁੱਛ ਲੈ, ਤੇਰੇ ਪਾਸ ਕਿਸ ਨੰਬਰ?
ਬਸ ਮਿਲ ਗਿਆ।